6 ਤਰੀਕ ਨੂੰ ਰਾਤ ਦੇ 10 ਵਜੇ ਕਿ ਜੁਲਦੇਵਾਲ ਦੇ ਏਰੀਏ ਦੇ ਵਿੱਚ ਕੱਕੋਵਾਲ ਰੋਡ ਤੇ ਇੱਕ ਮੋਟਰਸਾਈਕਲ ਖੋਹ ਹੋਇਆ ਸੀਗਾ ਉਹਦੇ ਵਿੱਚ ਇਮੀਡੀਏਟਲੀ ਸਾਡੇ ਵੱਲੋਂ ਜਿਹੜੀ ਐਫਆਈਆਰ ਰਜਿਸਟਰ ਕੀਤੀ ਸੀਗੀ ਐਸਐਚਓ ਜੁਲਦੇਵਾਲ ਵਿੱਚ ਤੇ ਐਸਐਚਓ ਜੁਲਦੇਵਾਲ ਦੀ ਟੀਮ ਨੂੰ ਸਫਲਤਾ ਹਾਸਲ ਹੋਈ ਹੈ ਜਦੋਂ ਅਸੀਂ ਇਨਵੈਸਟੀਗੇਸ਼ਨ ਕੀਤੀ ਤਾਂ ਤਿੰਨ ਬੰਦੇ ਜਿਹੜੇ ਨੇ ਉਹ ਆਏ ਸੀਗੇ ਉਹਨਾਂ ਨੇ ਦਾਦ ਦਿਖਾ ਕੇ ਖੋਹ ਕੀਤੀ ਸੀਗੀ ਉਹਦੇ ਵਿੱਚ ਅਸੀਂ ਜਿਹੜੇ ਤਿੰਨੋਂ ਦੋਸ਼ੀ ਨੇ ਉਹਨਾਂ ਨੂੰ ਅਰੈਸਟ ਕਰ ਲਿਆ ਜੀ ਖੋਹੇ ਤਾ ਮੋਟਰਸਾਈਕਲ ਸੀਗਾ ਉਹ ਵੀ ਬਰਾਮਦ ਕਰ ਲਿਆ ਤੇ ਨਾਲ ਜਿਹੜਾ ਦਾਦ ਸੀਗਾ ਉਹ ਵੀ ਬਰਾਮਦ ਕਰ ਲਿਆ ਇਹਨਾਂ ਦੀ ਉਮਰ ਜਿਹੜੀ ਹੈ 20 ਤੇ 21 ਸਾਲ ਦੇ ਇਹ ਜੋ ਜਿਹੜੇ ਹੈਗੇ ਚਾਰ ਮੋਬਾਈਲ ਫੋਨ ਜਿਹੜੇ ਨੇ ਅਸੀਂ ਉਹ ਵੀ ਜਿਹੜੇ ਖੋਹਾ ਕਰਦੇ ਸੀਗੇ ਉਹ ਵੀ ਬਰਾਮਦ ਕੀ 6 ਤਰੀਕ ਨੂੰ ਰਾਤ ਦੇ 10 ਵਜੇ ਕਿ ਜੁਲਦੇਵਾਲ ਦੇ ਏਰੀਏ ਦੇ ਵਿੱਚ ਕੱਕੋਵਾਲ ਰੋਡ ਤੇ ਇੱਕ ਮੋਟਰਸਾਈਕਲ ਖੋਹ ਹੋਇਆ ਸੀਗਾ ਉਹਦੇ ਵਿੱਚ ਇਮੀਡੀਏਟਲੀ ਸਾਡੇ ਵੱਲੋਂ ਜਿਹੜੀ ਐਫ ਆਈ ਆਰ ਰਜਿਸਟਰ ਕੀਤੀ ਸੀਗੀ ਐਸ ਐਚਓ ਜੁਲਦੇਵਾਲ ਵਿੱਚ ਉਦੇ ਵਿੱਚ ACP ਨਾਰਥ ਤੇ SIO ਜੁਦੇਵਾਲ ਦੀ ਟੀਮ ਨੂੰ ਸਫਲਤਾ ਹਾਸਲ ਹੋਈ ਹੈ। ਇਹਦੇ ਵਿੱਚ ਜਦੋਂ ਅਸੀਂ ਇਨਵੈਸਟੀਗੇਸ਼ਨ ਕੀਤੀ ਤਾਂ ਤਿੰਨ ਬੰਦੇ ਜਿਹੜੇ ਨੇ ਉਹ ਆਏ ਸੀਗੇ। ਉਹਨਾਂ ਨੇ ਦਾਤ ਦਿਖਾ ਕੇ ਖੋਹ ਕੀਤੀ ਸੀਗੀ। ਤੇ ਉਹਦੇ ਵਿੱਚ ਅਸੀਂ ਜਿਹੜੇ ਤਿੰਨੋਂ ਦੋਸ਼ੀ ਨੇ ਉਹਨਾਂ ਨੂੰ ਅਰੈਸਟ ਕਰ ਲਿਆ ਜੀ। ਉਹਨਾਂ ਕੋਲੋਂ ਜਿਹੜਾ ਖੋਹ ਕੇ ਤਾ ਮੋਟਰਸਾਈਕਲ ਸੀਗਾ ਉਹ ਵੀ ਬਰਾਮਦ ਕਰ ਲਿਆ ਤੇ ਨਾਲ ਜਿਹੜਾ ਦਾਤ ਸੀਗਾ ਉਹ ਵੀ ਬਰਾਮਦ ਕਰ ਲਿਆ। ਤਿੰਨੋਂ ਦੋਸ਼ੀ ਜਿਹੜੇ ਨੇ ਕੱਕੋਵਾਲ ਰੋਡ ਦੇ ਉਸ ਏਰੀਆ ਦੇ ਰਹਿਣ ਵਾਲੇ ਨੇ। ਠੀਕ ਹੈ ਤੇ ਇੱਕ ਜਿਹੜਾ ਚੇਸ਼ੀ ਵਿਕਾਸ ਕੁਮਾਰ ਹੈਗਾ ਉਹਦੇ ਖਿਲਾਫ ਮੇਰਾ ਹੈਗਾ ਪਹਿਲਾਂ ਵੀ ਖੋ ਦਾ ਪਰਚਾ 2024 ਦਾ ਜਿਹੜਾ ਹੈਗਾ ਉਹ ਦਰਜ ਹੈ। ਤੇਨਾਂ ਦੀ ਉਮਰ ਜਿਹੜੀ ਹੈ 20 ਤੋਂ 22 ਸਾਲ ਦੇ ਵਿੱਚ। ਇਸ ਦੇ ਨਾਲ ਦੀ ਪਹਿਲੀ ਵਾਰ ਦੱਸੀ ਸੀ ਜਿਹੜੇ ਦਰ ਨੂੰ ਹੋਣ ਦੇ ਜਿਹੜੇ ਉਹਨਾਂ ਦੀ ਉਹਨਾਂ ਦੇ ਖਿਲਾਫ ੱਲੇ ਜਿਹੜਾ ਹੈ ਸੀ ਉਹ ਪਰਚਾ ਦਰਜ ਨਹੀਂ ਹੈਗਾ। ਜਿਹੜਾ ਇਹਨਾਂ ਚ ਇਸ਼ੂ ਵਿਕਾਸ ਕੁਮਾਰ ਹੈਗਾ ਉਹਦੇ ਖਿਲਾਫ ਪਹਿਲਾਂ ਵੀ ਖੋ ਦਾ ਪਰਚਾ ਦਰਜ ਹੈ। ਇਹ ਅੱਜ ਤੱਕ ਕੀ ਕੀ ਕਾਰਨ ਕੀਤਾ ਗਿਆ? ਇਹ ਜੋ ਜਿਹੜੇ ਹੈਗੇ 4 ਮੋਬਾਈਲ ਫੋਨ ਜਿਹੜੇ ਨੇ ਅਸੀਂ ਉਹ ਵੀ ਜਿਹੜੇ ਖੋਹਾਂ ਕਰਦੇ ਸੀਗੇ ਇਹ ਉਹਨਾਂ ਗ੍ਰਾਮ ਦੇ ਸਰ ਇਹਨਾਂ ਨੇ ਕੋਈ ਮਾਰਕੋਟ ਵੀ ਕੀਤੀ ਸੀਗੀ ਉਹਦੇ ਨਾਮ ਦੇ ਲੋਕ ਕੰਮ ਕਰਦੇ ਬਿਲਕੁਲ ਜਿਹੜਾ ਇਹ ਦਾਤ ਸੀਗਾ ਦਾਤ ਨੂੰ ਮਾਰ ਕੇ ਹੀ ਜਿਹੜੀ ਇਹਨੇ ਮੋਟਰਸਾਈਕਲ ਜਿਹੜਾ ਖੋਹ ਦਿੱਤਾ ਸੀ ਕੰਮ ਕੀ ਕਰਦੇ ਸੀ ਸਰ ਤੇ ਬਿਲਕੁਲ ਇਹ ਜਿਹੜੇ 20 22 ਸਾਲ ਦੇ ਹੈਗੇ ਨੇ ਕੋਈ ਕੰਮ ਨਹੀਂ ਕਰਦੇ ਵੇਲੇ ਨੇ ਨਸ਼ੇ ਦੀ ਹੁੰਦੀ ਨਹੀਂ ਕਰਦੇ ਉਹ ਸਾਰਾ ਉਹਨਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੋ ਲੱਗ ਰਿਹਾ ਕਿ ਨਸ਼ਾ ਵਗੈਰਾ ਕਰਦੇ ਨੇ ਜੀ ਉਸ ਕਰਕੇ ਕੀਤਾ ਸਰ ਪਰਵਾਸੀ ਨੇ ਕਿ ਪੰਜਾਬ ਦੇ ਪੰਜਾਬ ਦੇ ਨੇ ਤੈਨੂੰ ਪੰਜਾਬੀ 6 ਤਰੀਕ ਨੂੰ ਰਾਤ ਦੇ 10 ਵਜੇ ਕਿ ਜੋਧੜੇਵਾਲ ਦੇ ਏਰੀਏ ਦੇ ਵਿੱਚ ਕੱਕੋਵਾਲ ਰੋਡ ਤੇ ਇੱਕ ਮੋਟਰਸਾਈਕਲ ਖੋਹ ਹੋਇਆ ਸੀਗਾ ਉਹਦੇ ਇਮੀਡੀਏਟਲੀ ਸਾਡੇ ਵੱਲੋਂ ਜਿਹੜੀ ਐਫਆਈਆਰ ਰਜਿਸਟਰ ਕੀਤੀ ਸੀਗੀ ਐਸਐਚਓ ਜਲਦੇਵਾਲ ਵਿੱਚ ਤੇ ਉਹਦੇ ਵਿੱਚ ਐਸੀਪੀ ਨਾਰਥ ਤੇ ਐਸਐਚਓ ਜਲਦੇਵਾਲ ਦੀ ਟੀਮ ਨੂੰ ਸਫਲਤਾ ਹਾਸਲ ਹੋਈ ਹੈ। ਇਹਦੇ ਵਿੱਚ ਜਦੋਂ ਅਸੀਂ ਇਨਵੈਸਟੀਗੇਸ਼ਨ ਕੀਤੀ ਤਾਂ ਤਿੰਨ ਬੰਦੇ ਜਿਹੜੇ ਨੇ ਉਹ ਆਏ ਸੀਗੇ ਉਹਨਾਂ ਨੇ ਦਾਦ ਦਿਖਾ ਕੇ ਖੋਹ ਕੀਤੀ ਸੀਗੀ। ਤੇ ਉਹਦੇ ਵਿੱਚ ਅਸੀਂ ਜਿਹੜੇ ਤਿੰਨੋ ਦੋਸ਼ੀ ਨੇ ਉਹਨਾਂ ਨੂੰ ਅਰੈਸਟ ਕਰ ਲਿਆ ਜੀ। ਉਹਨਾਂ ਕੋਲੋਂ ਜਿਹੜਾ ਖੋਹ ਕਿਤਾ ਮੋਟਰਸਾਈਕਲ ਸੀਗਾ ਉਹ ਵੀ ਬਰਾਮਦ ਕਰ ਲਿਆ ਤੇ ਨਾਲ ਜਿਹੜਾ ਦਾਦ ਸੀਗਾ ਉਹ ਵੀ ਬਰਾਮਦ ਕਰ ਲਿਆ। ਉਹ ਪੇਂਡੂ ਦੋਸ਼ੀ ਜਿਹੜੇ ਨੇ ਕਾਕੋ ਬਲ ਰੋਡ ਦੇ ਉਸੇ ਏਰੀਆ ਦੇ ਰਹਿਣ ਵਾਲੇ ਨੇ ਠੀਕ ਹੈ ਤੇ ਇੱਕ ਜਿਹੜਾ ਨਾਮ ਤੇ ਬੇਸ਼ੀ ਵਿਕਾਸ ਕੁਮਾਰ ਹੈਗਾ ਉਹਦੇ ਖਿਲਾਫ ਜਿਹੜਾ ਹੈਗਾ ਪਹਿਲਾਂ ਵੀ ਇੱਕ ਖੋਲਾ ਪਰਚਾ 2024 ਦਾ ਜਿਹੜਾ ਹੈਗਾ ਉਹ ਦਰਜ ਹੈ। ਤੇ ਇਹਨਾਂ ਦੀ ਉਮਰ ਜਿਹੜੀ ਹੈ 20 ਤੋਂ 22 ਸਾਲ ਦੇ ਵਿੱਚ। ਇਸ ਇਹਨਾਂ ਦੀ ਪਹਿਲੀ ਵਾਰ ਦਾ ਫਿਜ਼ੀਕਲ ਸੀ ਜਿਹਨੇ ਫਿਰ ਹੋਰ ਨੇ। ਉਹ ਜਿਹੜੇ ਉਹਨਾਂ ਦੇ ਉਹਨਾਂ ਦੇ ਖਿਲਾਫ ੱਲੇ ਜਿਹੜਾ ਹੈਗਾ ਕੋਈ ਹੋਰ ਪਰਚਾ ਦਰਜ ਨਹੀਂ ਹੈਗਾ। ਜਿਹੜਾ ਇਹਨਾਂ 'ਚ ਇੱਕ ਦੋਸ਼ੀ ਵਿਕਾਸ ਕੁਮਾਰ ਹੈਗਾ ਉਹਦੇ ਖਿਲਾਫ ਪਹਿਲਾਂ ਵੀ ਖੋਲਾ ਪਰਚਾ ਦਰਜ ਹੈ। ਇਹਨਾਂ ਦਾ ਸਰਟੀ ਕੀ ਬਰਾਮਦ ਕੀਤਾ ਗਿਆ? ਇਹ ਜਿਹੜੇ ਹੈਗੇ 4 ਮੋਬਾਈਲ ਫੋਨ ਜਿਹੜੇ ਨੇ ਅਸੀਂ ਉਹ ਵੀ ਜਿਹੜੇ ਖੋਹਾਂ ਕਰਦੇ ਸੀਗੇ ਉਹ ਵੀ ਬਰਾਮਦ ਕੀਤਾ। ਅੱਛਾ ਸਰ ਇਹਨਾਂ ਨੇ ਕੋਈ ਮਾਰਕੁੱਟ ਵੀ ਕੀਤੀ ਸੀਗੀ ਇਹਦੇ ਨਾਮ ਦੇ ਲੋਕ ਮੋਟਸਾਈਕਲ ਬਿਲਕੁਲ ਜਿਹੜਾ ਇਹ ਦਾਤ ਸੀਗਾ ਦਾਤ ਨੂੰ ਮਾਰ ਕੇ ਹੀ ਜਿਹੜੀ ਇਹਨੂੰ ਮੋਟਰਸਾਈਕਲ ਜਿਹੜਾ ਖੋਹ ਕੀਤਾ ਸੀ। ਕੰਮ ਕੀ ਕਰਦੇ ਸੀਗੇ ਸਰ? ਉਹ ਬਿਲਕੁਲ ਜਿਹੜੇ 22 ਸਾਲ ਦੇ ਹੈਗੇ ਨੇ ਕੋਈ ਕੰਮ ਨਹੀਂ ਕਰਦੇ ਵੇਲੇ ਨੇ। ਨਸ਼ੇ ਦੀ ਉਹ ਨਹੀਂ ਕਰਦੇ ਸੀ। ਉਹ ਸਾਰਾ ਉਹਨਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੋ ਲੱਗ ਰਿਹਾ ਕਿ ਨਸ਼ਾ ਵਗੈਰਾ ਕਰਦੇ ਨੇ ਜੀ ਉਸ ਕਰਕੇ ਕੀਤਾ। ਸਰ ਪ੍ਰਵਾਸੀ ਨੇ ਕੀ ਪੰਜਾਬ ਦੇ ਪੰਜਾਬ ਦੇ ਨੇ ਤੈਨੂੰ ਪੰਜਾਬੀ